ਜਿਹੜਾ ਕੱਲ੍ਹ ਸ਼ਬਦ ਪੜ੍ਹਿਆ ਹੈ ਉਸ ਦੇ ਅਰਥ ਜਾਣਾਂਗੇ। ਜਿਸ ਨੇ video ਨਹੀਂ ਦੇਖੀ ਤਾਂ ਕਮੈਂਟ ਬਾਕਸ ਵਿੱਚ ਆਪ ਜੀ ਨੂੰ ਲਿੰਕ ਮਿਲ ਜਾਵੇਗਾ, ਜਾ ਕਰ ਜ਼ਰੂਰ ਦੇਖ ਲੈਣਾ ਜੀ। ਤਾਂ ਗੁਰੂ ਮਹਾਰਾਜ ਜੀ ਸਾਨੂੰ ਸਮਝਾਣਾ ਕਰਦੇ ਨੇ ਕਿ ਜਿਵੇਂ ਇੱਕ ਮਨੁੱਖ ਆਪਣਾ ਜੀਵਨ ਬਤੀਤ ਕਰਨ ਵਾਸਤੇ ਇੱਕ ਸੌਦੇ ਦੀ ਦੁਕਾਨ ਖੋਲ੍ਹਦਾ ਹੈ ਅਤੇ ਸੌਦਾ ਰੱਖਣ ਵਾਸਤੇ ਉਸ ਦੀ ਦੁਕਾਨ ਉੱਤੇ ਵੱਖ-ਵੱਖ ਭਾਂਡੇ ਹੁੰਦੇ ਹਨ, ਜਿਸ ਵਿੱਚ ਉਹ ਸੌਦਾ ਰੱਖਦਾ ਹੈ ਅਤੇ ਦੁਕਾਨ ਉੱਤੇ ਆਏ ਗਾਹਕ ਨਾਲ ਗੱਲ ਕਰਕੇ ਕੁਝ ਪਦਾਰਥ ਖਰੀਦਦਾ ਹੈ ਅਤੇ ਕੁਝ ਵੇਚਦਾ ਹੈ ਅਤੇ ਜਦੋਂ ਚੰਗਾ ਮੁਨਾਫਾ ਹੋਵੇ ਤਾਂ ਫਿਰ ਖੁਸ਼ ਹੋਣਾ ਕਰਦਾ ਹੈ। ਇਸੇ ਤਰ੍ਹਾਂ ਹੀ ਸਾਨੂੰ ਆਪਣੇ ਜੀਵਨ ਨੂੰ ਇੱਕ ਦੁਕਾਨ ਬਣਾ ਲੈਣਾ ਹੈ ਅਤੇ ਉਸ ਵਿੱਚ ਨਾਮ ਰੂਪੀ ਸੌਦਾ ਰੱਖਣਾ ਹੈ। ਸੌਦਾ ਰੱਖਣ ਵਾਲਾ ਭਾਂਡਾ ਕਿਹੜਾ ਹੋਵੇਗਾ? ਸੁਰਤ ਸੋਚ ਕਰ ਭਾਂਡਸਾਲ। ਅਤੇ ਉਸ ਅਕਾਲ ਪੁਰਖ waheguru ਨੂੰ ਹਮੇਸ਼ਾ ਆਪਣੇ ਸੁਰਤ ਵਿੱਚ ਚੇਤਾ ਰੱਖਣਾ ਹੈ ਅਤੇ ਆਏ ਗਏ ਸਤਸੰਗੀਆਂ ਨਾਲ ਬੈਠ ਕਰਕੇ ਉਸ ਅਕਾਲ ਪੁਰਖ waheguru ਦੀ ਵਡਿਆਈ ਸੁਣਨੀ ਹੈ ਅਤੇ ਕਰਨੀ ਹੈ, ਜਿਸ ਦੇ ਨਾਲ ਮਨ ਵਿੱਚ ਖਿੜਾਓ ਪੈਦਾ ਹੋਵੇਗਾ, ਆਨੰਦ ਦੀ ਪ੍ਰਾਪਤੀ ਹੋਵੇਗੀ।